ਇਹ ਦੇਖੋ ਜੀ, ਸਪੈਸ਼ਲ ਬਣੇ ਹੈ ਲਖਨਊ ਵਾਲੇ ਸੋਇਆ ਕਬਾਬ। ਤੁਸੀਂ ਲਖਨਊ ਆਪਣੇ ਘਰ ਅਸੀਂ ਲਿਆ ਸਕਦੇ ਹਾਂ। ਨਾਲ ਬਣਾਈ ਮੈਂ ਕੂੰਡੇ ਵਾਲੀ ਚਟਨੀ, ਸਪੈਸ਼ਲ ਚਟਨੀ, ਤੇ ਵਿੱਚ ਇਹਦੇ ਪਾ ਕੇ ਨਾ ਬਸ ਤੁਸੀਂ ਮਜ਼ੇ ਲੈਣੇ ਆ ਆਪਣੇ। ਇਹ ਸੋਇਆ ਵੈਜੀਟੇਰੀਅਨ ਹੈ ਆਪਣੇ ਕਬਾਬ, ਪਰ ਸਵਾਦ ਜ਼ਬਰਦਸਤ। ਔਰ ਜਿਸ ਸੀਕ੍ਰੇਟ ਨਾਲ ਮੈਂ ਬਣਾਏ ਹਨ, ਜਿਸ ਇੰਗਰੀਡੀਐਂਟਸ ਨਾਲ, ਤੁਸੀਂ ਪਲੀਜ਼ YouTube ਤੇ ਮੇਰੀ ਤੇਜਿਸ ਕਿਚਨ ਦੇਖਿਆ ਕਰੋ ਜਾ ਕੇ ਤੇ ਮਜ਼ੇ ਲਓ ਇਸ recipe ਦੇ। ਆਪਣੇ ਘਰੇ ਲਖਨਊ ਲਿਆਓ ਜੀ, ਜਾਣ ਦੀ ਲੋੜ ਹੀ ਨਹੀਂ। Hello everyone, welcome to Teji's Outdoor Kitchen today. ਤੇ ਅੱਜ ਨਾ ਬਸ ਮੌਸਮ ਇੰਨਾ ਸੋਹਣਾ ਹੈ ਨਾ, ਸਾਡੇ ਤਾਂ ਅਕਤੂਬਰ ਦੇ ਮਹੀਨੇ 'ਚ ਇੰਨਾ ਖੂਬਸੂਰਤ ਮੌਸਮ, ਬਸ ਕਹਿ ਲਓ ਇਹ ਤਾਂ ਸਾਡੇ ਲਈ ਬੋਨਸ ਹੈ, ਬੋਨਸ। ਮੈਂ ਕਿਹਾ ਚਲੋ ਹੁਣ ਜਾਂਦੀ ਜਾਂਦੀ ਗਰਮੀਆਂ ਹੈ, ਹੁਣ ਫਾਲ ਸ਼ੁਰੂ ਹੋ ਗਈ ਹੈ, ਕੋਈ ਪਤਾ ਨਹੀਂ ਕਦੋਂ ਮੀਂਹ ਬਰਫ਼ ਪੈਣੀ ਸ਼ੁਰੂ ਹੋ ਜਾਏ, ਤੇ ਆਪਾਂ ਆਪਣੀ ਵੀਡੀਓਜ਼ ਬਣਾ ਲਈਏ ਉਰੇ ਆਊਟਡੋਰ, ਲਾਹਾ ਲੈ ਲਈਏ ਪੂਰੇ ਆਪਣੀ cooking ਦਾ। ਤੇ ਅੱਜ ਦੀ ਵੀਡੀਓ ਜਿਹੜੀ ਮੈਂ ਬਣਾ ਰਹੀ ਹਾਂ ਨਾ cooking, ਜੋ ਵੀ ਅੱਜ ਮੈਂ ਕੁੱਕ ਕਰ ਰਹੀ ਹਾਂ, ਬਹੁਤ ਹੀ ਲਾਜਵਾਬ, ਤੇ ਉਹ ਬਣ ਗਿਆ ਸੋਇਆ ਚਨਾ ਕਬਾਬ। ਫਿਰ ਤੁਸੀਂ ਕਹੋਗੇ ਵਾਹ ਤੇਜੀ ਵਾਹ, ਕੀ ਬਾਤ ਹੈ। ਤੇ ਫਿਰ ਆਪਾਂ ਕਬਾਬ ਜਿਹੜੇ ਬਣਾ ਰਹੇ ਹਾਂ, ਐਂ ਥੋੜੀ ਨਾ ਸਰਵ ਕਰ ਦੇਣੇ, ਉੱਪਰ ਸੌਸ ਪਾਈ ਚਲੋ ਜੀ ਖਾ ਲਓ। ਨਾ ਜੀ ਨਾ, ਆਪਾਂ ਉਹਨੂੰ ਬਹੁਤ ਤਰੀਕੇ ਨਾਲ ਸਰਵ ਕਰਾਂਗੇ। ਮੈਂ ਕੂੰਡੇ ਵਾਲੀ ਇੱਕ ਸਪੈਸ਼ਲ ਚਟਨੀ ਬਣਾ ਰਹੀ ਹਾਂ, ਤੇ ਸਭ ਤੋਂ ਪਹਿਲਾਂ ਮੈਂ ਚਟਨੀ ਤੋਂ ਸ਼ੁਰੂ ਕਰਦੇ ਹਾਂ। ਮੈਂ ਬੈਠ ਕੇ ਆਰਾਮ ਨਾਲ ਨਾ ਬੈਕਯਾਰਡ 'ਚ ਇੱਥੇ ਬੈਠਾਂਗੀ ਤੇ ਆਪਣੀ ਕੂੰਡੇ ਵਾਲੀ ਚਟਨੀ ਬਣਾਏਂਗੇ। ਉਸ ਤੋਂ ਬਾਅਦ ਫਿਰ ਆਪਾਂ ਬਣਾਏਂਗੇ ਆਪਣੇ ਕਬਾਬ। ਤੇ ਮੈਂ ਹੁਣ ਸ਼ੁਰੂ ਕਰਦੀ ਹਾਂ ਆਪਣੀ ਚਟਨੀ ਬਣਾਉਣੀ। ਮੈਂ ਪਤਾ ਹੁਣੇ ਕੀ ਕਿਹਾ ਸੀ, ਚਲੋ ਮੈਂ ਬਣਾਉਣ ਲੱਗੀ ਆਪਣੀ ਚਟਨੀ, ਵੀ ਮੈਂ ਆਪਣੀ ਚਟਨੀ ਨਹੀਂ ਬਣਾ ਰਹੀ, ਮੈਂ ਬਣਾ ਰਹੀ ਹਾਂ ਧਨੀਏ ਪੁਦੀਨੇ ਦੀ ਇਮਲੀ ਵਾਲੀ ਬਣਾਉਂਗੀ ਚਟਨੀ, ਔਰ ਬਹੁਤ ਹੀ ਸਪੈਸ਼ਲ ਚਟਨੀ ਹੋਏਗੀ ਔਰ ਜਿਹੜੀ ਅਸੀਂ ਕਬਾਬ ਨਾਲ ਖਾਵਾਂਗੇ ਅੱਜ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਇਹ ਹੈਗਾ ਮੇਰਾ ਕੂੰਡਾ, ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਇਆ। ਤੇ ਇਸ 'ਚ ਸਭ ਤੋਂ ਮੈਂ ਪਾ ਰਹੀ ਹਾਂ ਪੁਦੀਨਾ। ਇਹ ਮੈਂ ਪੁਦੀਨਾ ਲੈ ਰਹੀ ਹਾਂ ਇੱਕ ਮੁੱਠੀ ਪੂਰੀ, ਦੇਖੋ ਪੁਦੀਨੇ ਦੀ ਹੈ। ਚਟਨੀ ਦਾ ਕਿਆ ਇਹਦਾ ਕੋਈ ਹਿਸਾਬ ਨਹੀਂ ਹੁੰਦਾ, ਤੁਸੀਂ ਜਿੰਨਾ ਮਰਜ਼ੀ ਪੁਦੀਨਾ ਜ਼ਿਆਦਾ ਪਾਣਾ ਜ਼ਿਆਦਾ ਪਾ ਲਓ, ਘੱਟ ਪਾਣਾ ਘੱਟ ਪਾ ਲਓ, ਠੀਕ ਹੈ। ਔਰ ਇਹ ਹੈਗਾ ਧਨੀਆ, ਤੇ ਥੋੜ੍ਹਾ ਥੋੜ੍ਹਾ ਪਾਈ ਜਾਣਾ। ਇਹ ਮੈਂ ਥੋੜ੍ਹੇ ਜਿਹੇ ਲਿੱਤੇ ਅਦਰਕ ਦੇ ਟੁਕੜੇ ਕੱਟੇ ਹੋਏ ਆ। ਇਹ ਮੈਂ ਲਿੱਤਾ ਸੀ ਆਲਮੋਸਟ 1 ਇੰਚ ਅਦਰਕ ਦਾ ਟੁਕੜਾ ਸੀ, ਉਹਦੇ ਛੋਟੇ ਛੋਟੇ ਪੀਸਿਸ ਕੀਤੇ ਹੋਏ ਆ, ਉਹ ਨਾਲ ਮੈਂ ਪਾ ਰਹੀ ਹਾਂ। ਤੇ ਹੁਣ ਆਪਾਂ ਨੇ ਸ਼ੁਰੂ ਕਰ ਦੇਣਾ ਇਹਨਾਂ ਨੂੰ ਕੁੱਟਣਾ। ਤੇ ਇਸ 'ਚ ਮੈਂ ਪਾ ਰਹੀ ਹਾਂ 2 ਹਰੀਆਂ ਮਿਰਚਾਂ। ਇਹ ਮਿਰਚ ਨਾ ਮੇਰੀ ਬਹੁਤ ਮਤਲਬ ਤਿੱਖੀਆਂ ਹੈ, ਤੇ ਮੈਂ ਇਸ ਕਰਕੇ ਸਿਰਫ 2 ਪਾ ਰਹੀ ਹਾਂ। ਇਹਦੇ ਨਾਲ ਹੀ ਬਹੁਤ ਵਧੀਆ ਐਨ ਵਧੀਆ ਚਟਨੀ ਤਿੱਖੀ ਹੋ ਜਾਣੀ ਹੈ। ਤੇ ਥੋੜ੍ਹਾ ਜਿਹਾ ਮੈਂ ਪਾ ਲੈਂਦੇ ਹਾਂ ਇਸ 'ਚ ਆਪਾਂ ਸਾਲਟ। ਇਹ ਲਓ ਜੀ, ਬਾਅਦ 'ਚ ਬਾਕੀ ਐਡਜਸਟ ਕਰਾਂਗੇ। ਹੁਣ ਕੁੱਟਣ ਲੱਗੇ ਮੈਂ ਪਾ ਰਹੀ ਹਾਂ ਇੰਨਾ ਇੰਨਾ ਸਾਲਟ, ਤੇ ਨਾਲੇ ਰਗੜਾ ਲਾਈ ਜਾਣਾ ਹੈ ਤੇ ਚਟਨੀ ਆਪਾਂ ਨੇ ਕੁੱਟੀ ਜਾਣੀ ਹੈ, ਰਗੜਾ ਲਾਈ ਜਾਣਾ ਹੈ ਤੇ ਚਟਨੀ ਕੁੱਟੀ ਜਾਣੀ ਹੈ। ਪਤਾ ਇਹ ਕੁੰਡੇ ਵਾਲੀ ਚਟਨੀ ਹੈ, ਨੀਚੇ ਬੈਠ ਕੇ ਜ਼ਿਆਦਾ ਮਜ਼ਾ ਆਉਂਦਾ ਹੈ। ਖੜੇ ਹੋ ਕੇ ਜੇ ਕਾਊਂਟਰ 'ਤੇ ਕੁੱਟੋ ਨਾ, ਲੱਗਦਾ ਹਾਏ ਕਾਊਂਟਰ ਹੀ ਨਾ ਟੁੱਟ ਜੇ। ਤਾਂ ਇਸ ਕਰਕੇ ਮੈਂ ਤਾਂ ਨਾ ਆਰਾਮ ਨਾਲ ਬਹਿ ਕੇ ਫੇਰ ਕਰੋ।
ਤੇ ਹੁਣ ਮੈਂ ਪਾ ਰਹੀ ਹਾਂ ਧਨੀਆ, ਸਾਰਾ ਹੀ ਪਾ ਦਿਓ। ਐਨ ਧੋ ਕੇ ਮੈਂ ਕੱਟ ਕੇ ਰੱਖਿਆ ਹੋਇਆ ਸੀ। ਤੇ ਹੋ ਗਿਆ ਧਨੀਆ, ਥੋੜੇ ਸੇ ਪੁਦੀਨੇ ਦੇ ਪੱਤੇ। ਚਲੋ ਜੀ, ਤੇ ਇਹ ਦੇਖੋ ਜੀ, ਆਪਣੀ ਹੋ ਗਈ ਚਟਨੀ ਬਿਲਕੁਲ। ਇਹ ਕੁੱਟੀ ਗਈ ਹਲੇ, ਪਰ ਤਿਆਰ ਨਹੀਂ ਹੋਈ। ਹੁਣ ਦੇਖੋ, ਤੁਸੀਂ ਕਹੋਗੇ ਪਿਆਜ਼ ਤਾਂ ਪਾਏ ਨਹੀਂ, ਪਿਆਜ਼ ਵੀ ਅਸੀਂ ਪਾਏਂਗੇ, ਸਭ ਕੁਝ ਕਰਾਂਗੇ। ਹੁਣ ਥੋੜਾ ਸਾ ਸਾਲਟ ਹੋਰ ਪਾ ਰਹੀ ਹਾਂ, ਇੰਨਾ ਕੁ ਪਹਿਲਾਂ ਪਾਇਆ ਸੀ, ਇੰਨਾ ਕੁ ਹੁਣ ਪਾਏ, ਕਿਉਂਕਿ ਅਸੀਂ ਕਾਲਾ ਨੂਣ ਵੀ ਪਾਣਾ ਇਹਦੇ 'ਚ। ਇਹ ਹੋ ਗਿਆ ਕਾਲਾ ਨੂਣ ਥੋੜਾ ਸਾ। ਤੇ ਹੁਣ ਜਾਏਗੀ ਇਮਲੀ ਦਾ ਪਲਪ। ਇਹ ਸਾਰੀ ਇਮਲੀ ਦਾ ਪਲਪ ਹੈ। ਇਹ ਘੱਟੋ ਘੱਟ ਇੰਨੀ ਕੁ ਇਮਲੀ ਲਿੱਤੀ ਸੀ, ਉਹਦਾ ਸਾਰਾ ਪਲਪ ਕੱਟਿਆ, 4 ਚਮਚ ਹੋਏਗੇ। ਮੈਂ ਸਾਰਾ ਇੰਨਾ ਦੇਖ ਲਓ, ਇਮਲੀ ਦਾ ਪਲਪ ਮੈਂ ਸਾਰਾ ਪਾ ਰਹੀ ਹਾਂ ਇਸ 'ਚ। ਤੇ ਹੁਣ ਜਾਏਗੀ ਇਸ 'ਚ 2 ਚਮਚ ਸ਼ੱਕਰ ਦੇ, ਇੱਕ ਸ਼ੱਕਰ ਦੇ, ਹਾਂ ਜ਼ਿਆਦਾ ਹੀ 3 ਚ ਪਾ ਲੈਂਦੇ ਹਾਂ, ਕਿਉਂਕਿ ਚੀਨੀ ਘੱਟ ਪੈਂਦੀ, ਸ਼ੱਕਰ ਥੋੜ੍ਹੀ ਜ਼ਿਆਦਾ ਪੈਂਦੀ ਹੈ। ਤੇ ਹੁਣ ਅਸੀਂ ਲਾਣਾ ਇਹਨੂੰ ਵਧੀਆ ਜਿਹਾ ਰਗੜਾ। ਹੁਣ ਇਸ 'ਚ ਥੋੜ੍ਹਾ ਜਿਹਾ ਮੈਂ ਨਾ ਪਾਣੀ ਐਡ ਕਰਨ ਲੱਗੀ ਹਾਂ, ਬਸ ਅੰਦਾਜ਼ੇ ਨਾਲ। ਇਹ ਕੋਈ 2-3 ਚਮਚ ਹੋਏਗੇ। ਮੇਰੇ ਜਿਹੜੇ ਟੇਬਲ ਸਪੂਨ ਹੈ ਨਾ, 3 ਚਮਚ ਦੇ ਕਰੀਬ ਟੇਬਲ ਸਪੂਨ ਲਿੱਤਾ ਮੈਂ। ਤੇ ਇਹਨੂੰ ਅੱਛੀ ਤਰ੍ਹਾਂ, ਚਲੋ ਇਹਨੂੰ ਮੈਂ ਕੱਢ ਦਿੰਦੇ ਹਾਂ ਆਪਾਂ ਬਾਹਰ। ਤੇ ਹੁਣ ਅਸੀਂ ਕਰਾਂਗੇ ਐਡ ਇਸ 'ਚ ਥੋੜ੍ਹਾ ਜਿਹਾ ਮੈਂ ਪਾਵਾਂਗੀ ਭੁੰਨਿਆ ਹੋਇਆ ਜੀਰਾ, ਇਹ ਦੇਖੋ ਜੀ, ਠੀਕ ਹੈ। ਤੇ ਕਾਲਾ ਨੂਣ ਅਸੀਂ ਪਾ ਹੀ ਦਿੱਤਾ ਹੈ। ਤੇ now I'm going to add some chilli flakes ਥੋੜੇ ਸੇ। ਤੇ ਹੁਣ ਜਾਏਂਗੇ ਇਸ 'ਚ ਆਪਣਾ ਪਿਆਜ਼, ਮੈਂ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼ ਹੈ ਇਹ। ਇਹ ਦੇਖੋ, 1-2 ਚਮਚ ਭਰ ਕੇ ਬਰੀਕ ਕੱਟਿਆ ਹੋਇਆ ਪਿਆਜ਼। ਥੋੜਾ ਸਾ ਪਾਏਂਗੇ ਟਮਾਟਰ ਔਰ ਥੋੜੀ ਜਿਹੀ ਜਾਏਗੀ ਇਸ 'ਚ ਪੂਰੀ ਮੂਲੀ। ਮੂਲੀ ਮੈਂ ਛੋਟਾ ਜਿਹਾ ਸਾਈਜ਼ ਲਿੱਤਾ ਹੈ, ਬਸ ਕਹਿ ਲਓ 2 ਇੰਚ ਟੁਕੜਾ ਸੀ ਮੂਲੀ ਦਾ, ਉਹ ਮੈਂ ਗ੍ਰੇਟ ਕੀਤਾ ਹੋਇਆ, ਇਹ ਦੇਖੋ। ਤੇ ਪਿਆਜ਼ ਮੈਂ ਬਸ 2 ਚਮਚ ਹੀ ਪਾਏ, ਬਾਕੀ ਮੈਂ ਰੱਖ ਰਹੀ ਹਾਂ, ਉਹਦੀ ਲੋੜ ਨਹੀਂ ਹੈਗੀ, ਫਿਰ ਬਹੁਤ ਜ਼ਿਆਦਾ ਹੋ ਜਾਏਗਾ। ਤੇ ਇਹ ਹੋ ਗਈ ਦੇਖੋ ਆਪਣੀ ਚਟਨੀ। ਔਰ ਇਹਨੂੰ ਕੂੰਡੇ 'ਚ ਹੀ ਰੱਖੋ ਬਸ। ਈਵਨ ਜੇ ਤੁਹਾਡੇ ਕੋਈ ਗੈਸਟ ਵੀ ਆ ਰਹੇ ਨਾ, ਕੂੰਡੇ 'ਚ ਬਣਾ ਕੇ ਕੂੰਡੇ 'ਚ ਹੀ ਸਰਵ ਕਰ ਦਿਓ, ਬੜੀ ਵਧੀਆ ਲੱਗਦੀ ਹੈ ਚਟਨੀ। ਤੇ ਹੁਣ ਥੋੜ੍ਹੀ ਜਿਹੀ ਇਹਦੀ ਕੰਸਿਸਟੈਂਸੀ ਜਿਹੜੀ ਹੈਗੀ ਹੈ ਨਾ, ਇਹਨੂੰ ਆਪਾਂ ਥੋੜ੍ਹਾ ਸਾ ਹੋਰ ਪਤਲਾ ਕਰ ਦਿੰਦੇ ਹਾਂ। ਥੋੜ੍ਹਾ ਸਾ ਪਾਣੀ ਪਾਏਂਗੇ ਹੋਰ, ਇਹ ਲਓ ਜੀ, ਹੈ ਨਾ, ਬਸ ਇੰਨੀ ਕੰਸਿਸਟੈਂਸੀ ਇਹਦੀ ਠੀਕ ਹੈ। ਤੇ ਇਹਦੇ ਵਿੱਚ ਪਿਆਜ਼ ਚਲਾ ਗਿਆ, ਮੂਲੀਆਂ ਚਲੀ ਗਈ, ਥੋੜ੍ਹੀ ਚਿੱਲੀ ਫਲੇਕਸ ਚਲੇ ਗਏ, ਹੈ ਨਾ। ਤੇ ਹੁਣ ਥੋੜ੍ਹਾ ਜਿਹਾ ਤੁਸੀਂ ਬਸ ਫਿਰ ਟੇਸਟ ਕਰਕੇ ਦੇਖ ਲਓ ਕਿ ਕਿੰਨਾ ਖੱਟਾ ਕਿੰਨਾ ਮਿੱਠਾ ਚਾਹੀਦਾ ਹੈ, ਉਸ ਹਿਸਾਬ ਨਾਲ ਆਪਾਂ ਐਡਜਸਟ ਕਰ ਸਕਦੇ ਹਾਂ ਇਹ ਵਾਲੀ ਚਟਨੀ। ਇਹ ਦੇਖੋ ਕਿੰਨੀ ਜ਼ਬਰਦਸਤ ਹੈ।
ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਸੋਇਆ ਚਨਾ ਕਬਾਬ, ਬੇਹੱਦ ਸਵਾਦ। ਔਰ ਕਿਵੇਂ ਬਣ ਰਿਹਾ, ਬਸ ਆਪਾਂ ਹੁਣ ਸ਼ੁਰੂ ਕਰਦੇ ਹਾਂ recipe. ਤੇ ਇਹਦੇ ਲਈ ਨਾ ਸਭ ਤੋਂ ਪਹਿਲਾਂ ਮੈਂ ਕੀ ਕਰ ਰਹੀ, ਭੁੰਨੇ ਹੋਏ ਨਾ ਚਨੇ ਆ ਮੇਰੇ ਕੋਲ, ਇਹ ਦੇਖੋ ਭੁੰਨੇ ਹੋਏ, ਛਿਲਕਾ ਉਤਾਰਿਆ ਹੋਇਆ, ਕੋਈ ਕੋਈ ਛਿਲਕਾ ਰਹਿ ਗਿਆ, ਡਸਨਟ ਮੈਟਰ। ਇਹਨੂੰ ਆਪਾਂ ਨੇ ਵਧੀਆ ਜਿਹਾ ਕਰ ਲੈਣਾ ਗ੍ਰਾਈਂਡ। ਸਭ ਤੋਂ ਪਹਿਲਾਂ ਆਪਾਂ ਇਹੀ ਗ੍ਰਾਈਂਡ ਕਰਾਂਗੇ। ਕਰਕੇ ਦਿਖਾ ਰਹੀ ਹਾਂ, ਪੂਰਾ ਇਹ ਵਾਲਾ ਕੱਪ ਹੈ ਜਿੰਨਾ ਚਨੇ ਸੀ ਨਾ ਪੂਰੇ। ਇਹ ਲਓ ਜੀ, ਪੂਰਾ 100 ਗ੍ਰਾਮਸ ਚਨੇ ਹੈ ਇਹ, ਪੂਰੇ 100 ਗ੍ਰਾਮ ਚਨੇ ਤੋਂ ਮਤਲਬ ਪੂਰਾ ਇੱਕ ਕੱਪ ਦੇ ਅੰਦਾਜ਼ਾ ਹੈ। ਬਸ ਮੈਂ ਇਹੀ ਕੱਪ ਲੈ ਰਹੀ ਹਾਂ ਤੇ ਪੂਰਾ ਚਨਾ ਤੁਸੀਂ ਲੈ ਲੈਣਾ। ਤੇ ਹੁਣ ਜਾਏਗਾ ਇਹ। ਇਹ ਹੈਗੀ ਸੋਇਆ, ਜਿਹੜੇ ਆਪਾਂ ਸੋਇਆ ਨਿਊਟਰੀ ਕਹਿੰਦੇ, ਸੋਇਆਬੀਨ ਦੀ ਵੜੀਆਂ ਕਹਿੰਦੇ ਆ। ਇਹ 200 ਗ੍ਰਾਮ ਸੀਗੀ, 200 ਗ੍ਰਾਮਸ। ਮੈਨੂੰ ਅੱਛੀ ਤਰ੍ਹਾਂ ਗਰਮ ਪਾਣੀ 'ਚ ਬੋਇਲ ਕਰਕੇ ਇਹਨੂੰ ਅੱਛੀ ਤਰ੍ਹਾਂ ਦੋ ਤਿੰਨ ਵਾਸ਼ ਕਰ ਲਓ ਕਿ ਇਹਦੀ ਸਾਰੀ ਸਮੈਲ ਨਿਕਲ ਜਾਏ। 200 ਗ੍ਰਾਮਸ। ਔਰ ਮੈਂ ਨਾ ਇਹਦੇ ਜਿਹੜੇ ਡਿਸਕ੍ਰਿਪਸ਼ਨ ਬਾਕਸ 'ਚ ਜਾ ਕੇ ਤੁਸੀਂ ਇਹਦੀ ਪੂਰੇ ਇੰਗਰੀਡੀਐਂਟਸ ਦੇਖ ਲੈਣਾ, ਮੈਂ ਕਿੰਨਾ ਕੁਝ ਪਾ ਰਹੀ ਹਾਂ, ਠੀਕ ਹੈ। ਤੇ ਚਨੇ ਪੂਰਾ ਇੱਕ ਕੱਪ ਲੈ ਲਓ ਚਨੇ, ਜੇ ਇੱਕ ਅੱਧਾ ਥੋੜਾ ਬਹੁਤ ਇੱਕ ਦੋ ਚਮਚ ਜ਼ਿਆਦਾ ਵੀ ਹੋ ਜਾਏ ਨਾ, ਡਸਨਟ ਮੈਟਰ, ਪਰ ਪੂਰਾ ਇੱਕ ਕੱਪ ਹੈ ਪੂਰੇ, ਮਤਲਬ 100 ਗ੍ਰਾਮਸ ਸੀਗੇ ਚਨੇ। ਤੇ ਹੁਣ ਆਪਾਂ ਕਰਦੇ ਹਾਂ ਇਸ 'ਚ ਇਹ ਸਾਰੇ ਗ੍ਰਾਈਂਡ ਸੋਇਆ। ਤੇ ਇਹ ਦੇਖੋ, ਇਹ ਸਾਰੀ ਆਪਣੀ ਜਿਹੜੀ ਸੋਇਆਬੀਨ ਦੀ ਵੜੀਆਂ ਸੀ ਕ੍ਰਸ਼ ਹੋ ਗਈਆਂ। ਤੇ ਇਹ ਹੁਣ ਮੈਂ ਲੈ ਰਹੀ ਹਾਂ ਟੋਫੂ। ਟੋਫੂ ਯਾਨੀ ਕਿ ਸੋਇਆਬੀਨ ਦਾ ਪਨੀਰ ਜਿਹਨੂੰ ਬੋਲ ਦਿੰਦੇ ਆ, ਸੋਇਆਬੀਨ। ਤੇ ਜੇ ਆਪਾਂ ਸੋਇਆ ਕਬਾਬ ਬਣਾਉਣਾ ਤਾਂ ਇਹ ਤਾਂ ਜ਼ਰੂਰ ਪਾਇਓ, ਇਹਦੇ ਨਾਲ ਬਹੁਤ ਵਧੀਆ ਲੱਗਦਾ ਹੈ। ਔਰ ਅੱਜ ਕੱਲ੍ਹ ਜਿਸ ਕੰਟਰੀ 'ਚ ਵੀ ਤੁਸੀਂ ਦੇਖ ਰਹੇ ਹੋ, ਸੋਇਆਬੀਨ ਦਾ ਜਿਹਨੂੰ ਟੋਫੂ ਬੋਲਦੇ ਆ, ਇਹ ਅਵੇਲੇਬਲ ਹੈਗਾ। ਜੇ ਨਹੀਂ ਹੈ ਤਾਂ ਇਸ ਤੋਂ ਬਿਨਾਂ ਵੀ ਬਣਾ ਲਓ, ਕੋਈ ਉਹ ਗੱਲ ਨਹੀਂ ਹੈ, ਪਰ ਹੈ ਤਾਂ ਫਿਰ ਬਹੁਤ ਹੀ ਵਧੀਆ ਮਜ਼ੇਦਾਰ ਫਿਰ ਬਣਦੇ ਆ ਇਹ ਹੋਰ ਵੀ। ਇਹ ਲਓ ਜੀ, ਚਲੋ ਇਹ ਆਪਣਾ ਦੇਖੋ ਟੋਫੂ ਵੀ ਇਸ 'ਚ ਪੈ ਗਿਆ। ਤੇ ਹੁਣ ਆਪਾਂ ਆਪਣਾ ਸਾਰਾ ਪ੍ਰੋਸੈਸ ਕਰਦੇ ਹਾਂ ਸ਼ੁਰੂ, ਕਿਵੇਂ ਕਿਵੇਂ ਬਣੇਗੇ ਇਹ ਕਬਾਬ ਆਪਣੇ। ਇਹ ਮੈਂ ਇਸ 'ਚ ਪਾ ਰਹੀ ਹਾਂ ਪਿਆਜ਼। ਚਲੋ ਜੀ, ਪਿਆਜ਼ ਚਲਾ ਗਿਆ ਆਪਣਾ, ਇੱਕ ਮੀਡੀਅਮ ਸਾਈਜ਼ ਪਿਆਜ਼ ਹੈ। ਤੇ ਆਪਣਾ ਧਨੀਆ। ਚਲੋ ਜੀ, ਹੁਣ ਅਸੀਂ ਪਾਵਾਂਗੇ ਇਸ 'ਚ ਥੋੜਾ ਜਿਹਾ ਇਹ ਸੁੱਕਾ ਧਨੀਆ ਪਾਊਡਰ, ਅਮਚੂਰ ਪਾਊਡਰ, ਚਾਹੇ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ, ਪਰ ਮੈਂ ਅਮਚੂਰ ਪਾਊਡਰ ਪਾ ਰਹੀ ਹਾਂ, ਮੈਂਗੋ ਪਾਊਡਰ। ਥੋੜ੍ਹੀ ਸੀ ਜਾਏਗੀ red chilli powder, green chillies ਤੇ ਲਸਣ ਅਦਰਕ ਕ੍ਰਸ਼ ਕੀਤਾ ਹੋਇਆ। ਕ੍ਰਸ਼ ਕਰਕੇ ਹੀ ਪਾਇਓ, ਇਹਦਾ ਬਹੁਤ ਅੱਛਾ ਫਲੇਵਰ ਆਉਂਦਾ ਹੈ। ਮੈਂ 2 ਟੀਸਪੂਨਸ ਪਾ ਰਹੀ ਹਾਂ। ਮਿਕਸ ਕਰਕੇ ਮੈਂ ਨਾ ਚਾਰ ਪੰਜ ਆਪਣੇ ਇਕੱਠਾ ਹੀ ਮੈਂ ਕੁੱਟ ਕੇ ਰੱਖ ਲੈਂਦੀ ਹੁੰਦੀ ਹਾਂ, ਤਾਂ ਫਿਰ ਈਜ਼ੀ ਰਹਿੰਦਾ। ਜੇ ਕੋਈ ਵੀ ਚੀਜ਼ ਤੁਸੀਂ cooking ਕਰ ਰਹੇ ਹੋ, ਇਹ ਕ੍ਰਸ਼ ਹੁੰਦਾ ਆਲਰੇਡੀ ਤੇ ਇਹਦਾ ਆਪਣਾ ਹੀ ਮਜ਼ਾ ਆ ਜਾਂਦਾ, ਫਿਰ ਤਿਆਰੀ ਸੌਖੀ ਹੋ ਜਾਂਦੀ ਹੈ। ਤੇ ਥੋੜ੍ਹੇ ਸੇ ਮੈਂ ਪਾ ਰਹੀ ਹਾਂ ਇਸ 'ਚ ਚਿਲੀ ਫਲੇਕਸ। ਹੁਣ ਜਾਏਗਾ ਇਸ 'ਚ ਫਾਈਨਲੀ ਸਾਲਟ, ਆਪਣਾ ਲੂਣ, ਤੇ ਇਹ ਆਰਾਮ ਨਾਲ 2 ਚਮਚ ਦੇ ਕਰੀਬ ਪਾ ਰਹੀ ਹਾਂ। ਪਿੰਕ ਸਾਲਟ ਹੈ ਨਾ, ਇਸ 'ਚ ਜ਼ਿਆਦਾ ਲੂਣ ਨਹੀਂ ਹੁੰਦਾ ਔਰ ਲੂਣ ਅਸੀਂ ਘੱਟ ਹੀ ਰੱਖਾਂਗੇ ਕਿਉਂਕਿ ਚਟਨੀ ਪੂਰੀ ਪ੍ਰੋਪਰ ਸਪਾਈਸੀ ਹੈ ਐਂਡ ਮਜ਼ੇਦਾਰ, ਤੇ ਉਹਦੇ ਨਾਲ ਖਾਣੀ ਹੈ। ਤੇ ਜੇ ਤੁਸੀਂ ਕਬਾਬ 'ਚ ਲੂਣ ਵੀ ਪੂਰਾ ਰੱਖ ਦੋਗੇ, ਫਿਰ ਉਹ ਮਜ਼ਾ ਨਹੀਂ ਆਏਗਾ। ਤਾਂ ਲਾਈਟ ਰੱਖੋ ਉਹਦਾ ਨਾ ਟੇਸਟ, ਕਿਉਂਕਿ ਅਸੀਂ ਚਟਨੀ ਨਾਲ ਖਾਣੇ ਹੁੰਦੇ ਆ, ਤੇ ਉਹਦਾ ਸਾਲਟ ਹਮੇਸ਼ਾ ਘੱਟ ਰੱਖੋ। ਤੇ ਚਨਾ ਦੇਖੋ, ਚਨੇ ਦਾ ਆਟਾ ਮੈਂ ਨੀਚੇ ਪਾਇਆ ਹੀ ਹੋਇਆ ਸੀ ਇਸ 'ਚ, ਦੇਖੋ ਹੈ ਨਾ, ਇਹ ਜਿਹੜੀ ਰੋਸਟਡ ਚਨਾ। ਬਸ ਇਹਨੂੰ ਅੱਛੀ ਤਰ੍ਹਾਂ ਹੁਣ ਕੀ ਕਰਨਾ, ਮੈਂ ਹੁਣ ਪਾਉਂਗੀ ਇਸ 'ਚ 2-3 ਚਮਚ ਇਹ ਦਹੀਂ ਦੇ, 1, 2, ਇਹ ਪੂਰੇ 3 ਚਮਚ ਭਰ ਕੇ ਪਾ ਲਓ ਆਪਣੀ ਪਲੇਨ ਯੋਗਰਟ। ਤੇ ਹੁਣ ਨਾਲ ਹੀ ਪਾਵਾਂਗੀ ਮੈਂ ਇਸ 'ਚ 2 ਚਮਚ ਆਪਣੇ corn starch, 1 2 teaspoons corn tablespoon corn starch। ਤੇ ਇਦਾਂ ਹੀ ਮੈਂ ਪਾਉਂਗੀ 2 ਟੇਬਲ ਸਪੂਨਸ ਭਰ ਕੇ ਬ੍ਰੈਡ ਕ੍ਰਮਸ, ਇਹ ਦੇਖੋ। ਚਲੋ ਜੀ, ਤੇ ਹੁਣ ਇਹਨੂੰ ਕਰ ਦੇਣਾ ਸੀ ਵਧੀਆ ਜਿਹਾ ਮਿਕਸ। ਸਾਰੇ ਮਸਾਲੇ ਪੈ ਗਏ, ਬਸ ਇੱਕ ਮਸਾਲਾ ਮੈਂ ਹੋਰ ਪਾਉਂਗੀ, ਮਾੜਾ ਜਿਹਾ ਇਹਨੂੰ ਮਿਕਸ ਕਰ ਲਾਂ। ਤੇ ਹੁਣ ਲਾਸਟ 'ਚ ਮੈਂ ਪਾ ਰਹੀ ਹਾਂ ਆਪਣਾ ਫੱਟੇ ਚੱਕ ਘਰ ਦਾ ਬਣਿਆ ਹੋਇਆ ਹੋਮਮੇਡ ਗਰਮ ਮਸਾਲਾ। ਇਹਦੀ ਤਾਂ ਖੁਸ਼ਬੂ, ਇਹ ਤਾਂ ਜਾਨ ਪਾ ਦਿੰਦੀ ਜਾਨ, ਹਰ ਸਬਜ਼ੀ ਹਰ ਡਿਸ਼ ਦੀ ਕਹਿ ਲਓ ਜਾਨ ਤੇ ਸ਼ਾਨ ਹੈ ਤੇਜੀਜ਼ ਹੋਮਮੇਡ ਗਰਮ ਮਸਾਲਾ। ਇਹਨੂੰ ਬਸ ਅੱਛੀ ਤਰ੍ਹਾਂ ਅਸੀਂ ਇਹਨੂੰ ਉਹ ਕਰ ਲੈ ਕਿ ਬਾਈਂਡ ਹੋ ਜੇ ਵਧੀਆ ਜਿਹਾ। ਚਲੋ ਜੀ, ਆਪਾਂ ਫਿਰ ਸਕੂਅਰ 'ਚ ਪਾ ਲਓ। ਜੇ ਤੁਸੀਂ ਦੋ ਇਕੱਠੇ ਬਣਾਉਣੇ, ਇਕੱਠੇ ਬਣਾ ਲਓ, ਪਰ ਮੈਂ ਤਾਂ ਸਿੰਗਲ ਬਣਾਉਂਦੀ ਹਾਂ। ਸਿੰਗਲ ਨਾਲ ਕੀ ਹੁੰਦਾ, ਨੀਟਨੈਸ ਵੀ ਬਹੁਤ ਅੱਛੀ ਆਉਂਦੀ ਹੈ। ਤੇ ਹਾਂ, ਜੇ ਤੁਸੀਂ ਇੱਦਾਂ ਨਹੀਂ ਬਣਾਉਣੀ, ਤੁਸੀਂ ਗੋਲ ਕਰਕੇ ਫਲੈਟ ਕਰਕੇ ਵੀ ਬਣਾ ਸਕਦੇ ਹੋ। ਆਪਾਂ ਜਿਵੇਂ ਗੋਲ ਆਪਣੀ ਟਿੱਕੀਆਂ ਬਣਾਉਂਦੇ, ਤੁਸੀਂ ਉੱਦਾਂ ਵੀ ਬਣਾ ਸਕਦੇ ਆ। ਪਰ ਇਹ ਹੈ ਕਿ ਚਲੋ ਸਪੈਸ਼ਲ ਟੱਚ ਮੈਂ ਦੇ ਰਹੀ ਹਾਂ, ਕਿਉਂਕਿ ਸ਼ਾਮ ਨੂੰ ਚਾਹ 'ਤੇ ਨਾ ਆਉਣਾ ਕਿਸੇ ਨੇ, ਤੇ ਮੈਂ ਕਿਹਾ ਚਲ ਥੋੜ੍ਹੀ ਦੇਰ ਰਹਿ ਗਈ ਹੈ, ਉਹਨਾਂ ਨੂੰ ਭੁੱਖ ਲੱਗੀ ਹੋਏਗੀ। Actually they are coming from work, straight from work ਉਹਨਾਂ ਨੇ ਆਉਣਾ। ਤੇ ਕਹਿੰਦੇ ਹੁਣ ਸਾਰਿਆਂ ਨੂੰ ਹੁੰਦਾ ਕਿ ਇਹ ਆਪਣਾ YouTube channel ਚਲਾਉਂਦੀ ਹੈ ਤੇ ਇਹਦੇ ਕੋਲ ਕੁਝ ਸਪੈਸ਼ਲ ਖਾਓ ਜਾ ਕੇ, ਤੇ ਹਰ ਕੋਈ ਮੇਰੇ ਤੋਂ ਨਾ ਕੁਛ ਨਾ ਕੁਛ ਐਕਸਪੈਕਟ ਕਰਦਾ ਐਕਚੁਅਲੀ। ਤੇ ਫਿਰ ਮੈਂ ਕਿਹਾ ਚਲੋ ਹੁਣ ਅੱਜ ਫਿਰ ਨਾਲੇ ਵੀਡੀਓ ਵੀ ਬਣ ਜਾਏਗੀ, ਨਾਲੇ ਇੱਕ ਆਪਣੀ ਵੈਰਾਈਟੀ ਹੋ ਜਾਏਗੀ ਤੇ ਇੱਕ ਚੀਜ਼ ਬਣ ਜਾਏਗੀ ਤੇ ਉਹਨਾਂ ਨੂੰ ਮੈਂ ਖਵਾ ਵੀ ਦੇਵਾਂਗੇ। ਤੇ ਬਸ ਇੱਦਾਂ ਕਰਕੇ ਨਾ ਤੁਸੀਂ ਬਣਾ ਬਣਾ ਕੇ ਰੱਖ ਲਓ, ਫਿਰ ਤੁਸੀਂ ਫਰਾਈ ਕਰਨਾ ਸ਼ੁਰੂ ਕਰ ਦਿਓ। ਚਲੋ ਜੀ, ਹੁਣ ਆਪਾਂ ਕਰਾਂਗੇ ਫਰਾਈ। ਔਰ ਸੇਕ ਬਿਲਕੁਲ ਗਰਮ ਤੇਲ ਕਰਕੇ ਫਿਰ ਇਹਨੂੰ ਸਲੋ ਤੇ ਲਿਆਓ ਬਸ, ਤੇ ਮਿੱਠੀ ਮਿੱਠੀ ਆਂਚ ਤੇ ਅਸੀਂ ਇਹਨੂੰ ਪਕਾਉਣਾ ਹੈ। ਫਿਲਹਾਲ ਮੈਂ ਦੇਖੋ ਤਿੰਨ ਪਾ ਰਹੇ ਹਾਂ।
ਇਹ ਦੇਖੋ ਜੀ, ਇਹਨੂੰ ਕੱਢ ਲਓ ਪੇਪਰ ਟਾਵਲ। ਆਹ ਦੇਖ ਕਿੰਨੇ ਡਰਾਈ ਹੈ, ਕੋਈ ਬਹੁਤਾ ਆਇਲ ਵੀ ਨਹੀਂ ਪਿਆ, ਲੱਗ ਹੀ ਨਹੀਂ ਰਿਹਾ ਦੇਖੋ ਇਸ ਤੇ। ਤੇ ਇਹ ਲਓ, ਇਹਦੇ ਪਾ ਦਿਓ। ਚਲੋ ਜੀ, ਤੇ ਹੁਣ ਮੈਂ ਇੱਦਾਂ ਹੀ ਸਾਰੇ ਹੋਰ ਬਣਾ ਕੇ ਫਿਰ ਮੈਂ ਆਪਣਾ ਫਾਈਨਲ ਟੱਚ, ਫਾਈਨਲ ਪ੍ਰੋਡਕਟ ਦਿਖਾਏਂਗੇ। ਯਾਰ, Special Chutney ਹੈ, ਇਹਦੇ ਨਾਲ ਖਾਓ। ਫਾਈਨਲ ਪ੍ਰੋਡਕਟ ਰੈਡੀ ਸਾਡਾ ਹੋ ਗਿਆ ਹੈ, ਜ਼ਬਰਦਸਤ ਕਬਾਬ। ਬਸ ਅੱਜ ਲਖਨਊ ਕਿੱਥੇ ਹੈ? Lucknow is here in Teji's Kitchen. ਤੁਹਾਡੀ ਰਸੋਈ 'ਚ ਵੀ ਲਖਨਊ ਆ ਸਕਦਾ ਹੈ ਜੇ ਤੁਸੀਂ ਇਵੇਂ ਬਣਾਓਗੇ ਸੋਇਆ ਕਬਾਬ। ਔਰ ਮੇਕ ਸ਼ੋਰ ਜਿਵੇਂ ਮੈਂ ਬਣਾਏ ਨਾ ਰੋਸਟਡ ਚਨਾ ਤੇ ਇੱਕ ਹੋਰ ਜਿਹੜੇ ਮੈਂ ਸੀਕ੍ਰੇਟ ਪਾਇਆ ਹੈ, ਪਲੀਜ਼ ਤੁਸੀਂ ਪੂਰੀ recipe ਦੇਖੋ ਔਰ ਤੁਸੀਂ ਇੰਜੋਏ ਕਰੋਗੇ। ਔਰ ਮੇਰਾ ਵੀ ਦਿਲ ਕਰ ਰਿਹਾ ਮੈਂ ਖਾਵਾਂ ਹੈ, ਔਰ ਮੇਰਾ ਦਿਲ ਕਰ ਰਿਹਾ ਹੈ ਐਦਾਂ ਤੋੜਾਂ, ਇਹ ਤੋੜਾਂ, ਇਹ ਦੇਖੋ, ਇਹ ਦੇਖੋ ਜੀ, ਤੋੜੋ, ਫਿਰ ਐਦਾਂ ਡਿਪ ਕਰੋ ਪੂਰੀ ਚਟਨੀ ਭਰ ਕੇ, ਔਰ ਮੈਂ ਪਾਉਂਗੀ ਪੂਰਾ ਆਪਣਾ ਮੂੰਹ 'ਚ। ਆਹਾ ਹਾ, ਮਜ਼ੇਦਾਰ। ਲਖਨਊ ਜਾਣ ਦੀ ਲੋੜ ਨਹੀਂ ਹੈ, ਆਪਣੇ ਘਰ ਹੀ ਲਖਨਊ ਹੋ ਸਕਦਾ ਹੈ। ਜੇ ਮੇਰੀ recipe ਪਸੰਦ ਆਈ ਹੋਈ ਤੇ please like, subscribe and share ਜ਼ਰੂਰ ਕਰਿਓ। ਤੇ ਮੈਨੂੰ ਤੁਹਾਡੇ ਪਿਆਰ ਦਾ, ਤੁਸੀਂ ਮੇਰੀ ਕਿੰਨੀ ਹੈਲਪ ਕਰਦੇ ਹੋ, ਚੈਨਲ ਮੇਰਾ ਗਰੋ ਹੋ ਰਿਹਾ ਔਰ ਨੈਚੁਰਲੀ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਸ਼ੁਕਰੀਆ, ਸ਼ੁਕਰੀਆ। ਔਰ ਮੈਨੂੰ ਇਸ ਚੀਜ਼ ਦੀ ਇੰਨੀ ਖੁਸ਼ੀ ਹੁੰਦੀ ਹੈ ਨਾ, ਮੇਰਾ ਜਿਹੜਾ ਚੈਨਲ ਹੈ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਰਿਵਾਈਵ ਕੀਤਾ ਸੀ ਮਤਲਬ, ਤੇ ਆਰਗੈਨਿਕਲੀ ਗਰੋ ਹੋ ਰਿਹਾ ਔਰ ਕਿੰਨੇ ਮੇਰੇ ਨਾਲ ਜੁੜੀ ਜਾ ਰਹੇ ਆ ਔਰ ਬਹੁਤ ਮੈਨੂੰ ਪਿਆਰ ਮਿਲਦਾ ਹੈ। ਤੇ ਤੁਹਾਡੇ ਪਿਆਰ ਦਾ, ਤੁਹਾਡੀ ਸਪੋਰਟ ਦਾ ਤਹਿ ਦਿਲ ਤੋਂ ਕੋਟ ਕੋਟ ਸ਼ੁਕਰਾਨਾ। Thank you so much, thank you, thank you so much. ਫਿਰ ਅੱਗੇ ਵੀ ਤੁਸੀਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਦਾ ਬਟਨ ਤਾਂ ਬਣਦਾ ਹੀ ਹੈ, ਸਿਰਫ ਅੰਗੂਠਾ ਹੀ ਲੱਗਦਾ, just like it. Thank you.